ਇੱਧਰ ਬਨੇਰੇ ਦਾ ਵੀ ਬੰਦ ਤੇ ਤੇ ਇੱਧਰ ਉੱਪਰ ਵਾਲਾ ਟੌਪ ਤੇ ਬਾਥਰੂਮ ਬਣ ਰਿਹਾ। ਚੁਗਾਠ ਫਿੱਟ ਕਰਤੀ ਮਿਸਤਰੀ ਨੇ ਤੇ ਹੁਣ ਆਹ ਚਾਰ ਦੀਵਾਰੀ ਕਰਨ ਲੱਗਿਆ ਵਾ, ਕਿਉਂਕਿ ਅੱਧਾ ਚੱਕ ਲਿਆ, ਫਿਰ ਅੱਧਾ ਕਹਿੰਦਾ ਦੁਪਹਿਰ ਤੇ ਬਾਅਦ ਚੱਕੂੰਗਾ, ਸ਼ਾਇਦ ਇਹਦੇ ਪਰ ਸ਼ਾਮੀ ਲੈਂਟਰ ਪੈ ਜਾਵੇ। ਤੇ ਆਹ ਵਾਲੀ ਚਾਰ ਦੀਵਾਰੀ ਚੱਕ ਲਈ। ਐਂਗਲ ਵਿੱਚੇ ਖੜੇ ਕਰਤੇ ਸੀ ਟੀਨਾਂ ਪਾਉਣ ਨੂੰ, ਜਿੱਦਾਂ ਉੱਧਰ ਦੂਈਆਂ ਪਈਆਂ ਸੀ, ਨੌ ਦੇ ਨੌ ਐਂਗਲ ਖੜੇ ਕਰਤੇ। ਹੁਣ ਦੇਖਦਾ ਸ਼ਾਮੀ ਜਾ ਕੇ ਕਿ ਸ਼ਾਮੀ ਜਾਂ ਕੱਲ੍ਹ ਨੂੰ ਟੀਨਾਂ ਲੈ ਕੇ ਆਉਂਦਾ ਉੱਪਰ ਵਾਲੀਆਂ। ਬਸ ਫਿਰ ਆਹ ਸਾਈਡਾਂ ਨੂੰ ਉੱਪਰਲੀ ਸਾਈਡ ਲਾ ਕੇ, ਐਂਗਲ ਉੱਪਰਲੀ ਸਾਈਡ ਲਾ ਕੇ, ਫਿਰ ਲੰਬੇ ਲਾ ਕੇ, ਦੂਜੀ ਸਾਈਡ ਲਾ ਕੇ ਉੱਪਰ ਟੀਨਾਂ ਪਾ ਦੇਣੀਆਂ। ਇੱਥੇ ਐਂ ਨਾਲ ਛਾਵਾਂ ਹੋ ਜੂਗੀ, ਜਾਂ ਟੈਂਕੀਆਂ ਜਿਹੜੀਆਂ ਚਾਰ ਆਹ ਵਾਲੀਆਂ, ਇਹ ਸਾਰੀਆਂ ਇੱਥੇ ਆ ਜੂਗੀਆਂ। ਇਹ ਇੱਥੇ लगी ना दूसरी छत वाली, थोड़ी दो डब्बे तीन मिल जाए, वो मेरा ना जो पहले का था आठ सौ स्क्वायर फुट वो कवर हो जाएगा। वहाँ काली पट्टी, क्योंकि मैं अभी उनसे लूंगा नहीं, मैं मैं सोच के आया था शायद आपके पास होगी। ਮੇਰਾ ਭਾਰਤ ਮਹਾਨ। ਓ ਵਾਹ, ਲੰਘਾ ਲੰਘਾ ਓਏ, ਚਲੋ ਬਾਈ। ਓਏ ਓਏ ਓਏ, ਦੇਖੋ ਵੀ ਸਾਢੇ ਛੇ ਹੋ ਗਏ, ਸਾਢੇ ਛੇ ਵਜੇ ਵੀ ਲੱਗੇ ਵੀ ਓਵਰ ਟਾਈਮ ਲਾ ਰਹੇ ਆ ਮਿਸਤਰੀ, ਕਿਉਂਕਿ ਸਵੇਰੇ ਇਹਦਾ ਬਾਥਰੂਮ ਦਾ ਲੈਂਟਰ ਪਾਉਣਾ ਹੈ, ਤਾਂ ਕਰਕੇ ਉੱਪਰ ਖਤਮ ਕਰ ਰਿਹਾ ਉੱਪਰ ਵਾਲਾ ਰਦਾ ਅੱਠ ਫੁੱਟ ਤੇ ਪਾਉਣਾ ਹੈ। ਮੈਂ ਤਾਂ ਉਰੇ ਟੈਸਟ ਕਰਾਉਣ, ਇਹਨਾਂ ਨੇ ਜਮ੍ਹਾਂ ਹੀ ਕਰ ਲਿਆ, ਗਲੂਕੋਸ ਲਾ ਤਾ। ਜਿਹੜੇ ਮੇਰੇ ਸੈੱਲ ਤੇ ਸੈੱਲ ਡੇਢ ਲੱਖ ਦੇ ਕਰੀਬ ਹੋਣੇ ਚਾਹੀਦੇ ਆ, ਤੇ ਹੁਣ ਹੈਗੇ ਬਹੱਤਰ ਹਜ਼ਾਰ, ਕਿਉਂਕਿ ਖੜਨਾ ਬੈਠਣਾ ਵੀ ਔਖਾ ਹੋ ਗਿਆ ਤਾਂ ਬਹੁਤ ਬਹੁਤ ਜ਼ਿਆਦਾ ਔਖਾ ਹੋ ਰਿਹਾ ਯਾਰ, ਲੱਤਾਂ ਬਾਹਾਂ ਦਰਦ ਕਰ ਰਹੀਆਂ। ਤੇ ਹੁਣ ਇਹਨਾਂ ਨੇ ਡੇਂਗੂ ਦਾ ਟੈਸਟ ਵੀ ਕਰਿਆ, ਪਤਾ ਨਹੀਂ ਡੇਂਗੂ ਦਾ ਟੈਸਟ ਅੱਠ ਸੌ ਅੱਠ ਸੌ ਰੁਪਈਆ ਟੈਸਟ ਦਾ ਡੇਂਗੂ ਦਾ, ਜਿਹੜਾ ਸੈੱਲਾਂ ਦਾ ਟੈਸਟ ਆ ਉਹਦਾ ਸਾਢੇ ਤਿੰਨ ਸੌ, ਤੇ ਬਾਕੀ ਦਵਾਈ ਉਹੀ ਕਹਿਣ ਦਾ ਮਤਲਬ ਆ ਚਾਰ ਪੰਜ ਹਜ਼ਾਰ ਰੁਪਈਆ ਟੈਸਟ ਟੈਸਟ ਦਾ। ਤੇ ਹੁਣ ਗਲੂਕੋਸ ਲਾਇਆ, ਲੱਗ ਰਿਹਾ ਗਲੂਕੋਸ, ਆਹ ਦੇਖੋ ਆਹ ਲੱਗਿਆ ਹੋਇਆ ਗਲੂਕੋਸ ਹੁਣ। ਬਾਕੀ ਪਤਾ ਨਹੀਂ ਇੱਕ ਲਾਉਣਾ ਦੋ ਲਾਉਣਾ, ਕਿਉਂਕਿ ਖੜ੍ਹ ਵੀ ਨਹੀਂ ਤਾਂ ਹੁੰਦਾ, ਬੈਠ ਵੀ ਨਹੀਂ ਤਾਂ ਹੁੰਦਾ, ਬੁਰਾ ਹਾਲ ਤਾਂ। ਚਲੋ ਦੇਖੋ ਸ਼ਾਇਦ ਗਲੂਕੋਸ ਲਾਏ ਤੇ ਠੀਕ ਹੋ ਜਾਵੇ, ਪਰ ਚਾਰ ਦਿਨ ਕਹਿੰਦਾ ਲਗਾਤਾਰ ਆਉਣਾ ਪੈਣਾ, ਚਾਰ ਦਿਨ ਲਗਾਤਾਰ ਤਾਂ ਕਿਤੇ ਜਾ ਕੇ ਟੈਸਟ ਹੋਣਾ।
ਠੀਕ ਹੈ ਜੀ।
ਹੂੰ
ਲੱਗ ਗਿਆ ਜੀ ਗਲੂਕੋਜ਼, ਚੱਲੀਏ ਚਲੋ।
ਲੱਗ ਗਿਆ।
ਹਾਂ ਜੀ।
ਸੈੱਲ ਕਿੰਨੇ ਘੱਟ ਆ ਯਾਰ?
ਸੈੱਲ ਹੈਗੇ ਜੀ ਤੁਹਾਡੇ ਪਲੇਟਲੇਟ ਕਾਊਂਟ ਬਹੱਤਰ ਹਜ਼ਾਰ ਹੈ ਜੀ, ਡੇਢ ਚਾਹੀਦੇ ਜੀ।
ਹੂੰ ਹਾਂ, ਡੇਢ ਲੱਖ ਤਾਂ ਹੀ ਸਰੀਰ ਡਾਊਨ ਹੈ।
ਹਾਂ। ਹਾਂ ਜੀ।
ਕਿਆ ਕਹਿ ਡਾਕਟਰ?
ਡਾਕਟਰ ਨੀਚੇ ਬੁਲਾ ਰਹੇ ਤੁਹਾਨੂੰ।
ਚਲੋ ਫਿਰ ਲੈ ਵੀ ਐਰੀ ਬੁਲਾਇਆ ਤਾਂ ਯਾਰ, ਮੇਰੇ ਤਾਂ ਬਹੁਤ ਬੁਰਾ ਹਾਲ ਤਾਂ, ਗੱਡੀ ਵੀ ਨਹੀਂ ਚੱਲਦੀ ਹੈਗੀ। ਹੁਣ ਐਰੀ ਲੈ ਕੇ ਜਾਊਂਗਾ ਘਰ ਨੂੰ ਗੱਡੀ। ਸਵੇਰ ਦਾ ਤਾਂ ਇੰਨਾ ਬੁਰਾ ਹਾਲ ਤਾਂ ਨਾ, ਗੱਲੇ ਛੱਡ ਤਾ। ਸਵੇਰ ਤਾਂ ਉਲਟੀ ਵੀ ਆ ਗਈ ਸੀ ਯਾਰੀ, ਉਲਟੀ ਵੀ ਆ ਗਈ ਸੀ ਸਵੇਰੇ ਚਾਹ ਪੀ ਕੇ, ਖੜ ਵੀ ਨਹੀਂ ਤਾਂ ਹੁੰਦਾ।
ਅੱਛਾ।
ਇਹ ਹੈਗਾ ਡਾਕਟਰ, ਕਿਹੜਾ ਡਾਕਟਰ ਹੈ ਇਹ?
ਗੁਰਦਾਸ ਗੁਰਦਾਸ।
ਹੈਂ? ਇਹ ਗੁਰਦਾਸ ਡਾਕਟਰ ਆ, ਫਿਰੋਜ਼ਪੁਰ ਡਾਕਟਰ ਹੋਰ ਪਾਸੇ ਆ। ਲਓ ਜੀ, ਗਲੂਕੋਸ ਲਵਾ ਕੇ ਆਪਾਂ ਆ ਗਏ ਹੇਠਾਂ ਡਾਕਟਰ ਗੁਰਦਾਸ ਜੀ ਦੇ। ਬਾਲਾ ਹੀ ਕੰਮ ਪੰਗਾ ਆ, ਬਹੁਤ ਰਸ਼ ਰਹਿੰਦਾ ਇੱਥੇ ਦਾ ਬਾਈ। ਬਾਥਰੂਮ ਦੀ ਤਾਂ ਹੋ ਗਈ ਤਿਆਰੀ, ਜਸ਼ਨ ਲੱਗਿਆ ਵਾ ਉੱਪਰ ਲੈਂਟਰ ਬੰਨਣ।
ਨਹੀਂ, ਬੰਦਾ ਤਾਂ ਕੋਈ ਨਹੀਂ ਖੜਾ ਉਰੇ।
ਇੱਧਰ ਇੱਧਰ ਅਜੇ ਬਾਈ ਮਿਲਣ ਆਇਆ ਸੀ ਸਾਨੂੰ, ਹੁਣ ਹਾਲ ਚਾਲ ਪੁੱਛਣ ਆਇਆ ਸੀ, ਸੈੱਲ ਘਟ
ਕੱਪੜੇ ਜੇ ਆ ਉਹ।
ਨਹੀਂ, ਉਹ ਸ਼ਾਇਦ ਕੱਪੜੇ ਪਾ ਰਿਹਾ ਉਹ।
ਗਏ ਸੀ। ਤੈਨੂੰ ਵੀ ਮਿਲੇ ਨੂੰ, ਪਰ ਮਿਲੇ ਨਹੀਂ ਤੈਨੂੰ, ਮਿਲੇ ਨੂੰ ਕਿੰਨੀ ਦੇਰ ਹੋਣੀ, ਪਹਿਲੀ ਵਾਰ ਮਿਲੇ।
ਫੋਨ ਤੇ ਹੀ ਗੱਲ ਹੋਈ ਅਕਸਰ ਆਪਣੀ, ਮਿਲੇ ਪਹਿਲੀ ਵਾਰ ਅੱਜ ਆਪਾਂ।
ਹਾਂ। ਅਰੇ ਬਬੂਆ ਉਠੋ ਮਾ ਯਾਰ, ਕਾ ਕਰਵਤੋ। ਬੱਲੀਆਂ ਦਾ ਪੈਣ ਲੱਗਿਆ ਆਪਣਾ, ਲਾਤੀਆਂ ਥੱਲੇ। ਆ ਬਈ ਸਾਜੀ ਅੱਜ ਲੇਬਰ ਆ ਗਈ, ਇਹ ਸਾਜੀ ਅੱਜ ਪਰੌਂਠਿਆਂ ਦੀ ਪੈ ਗਈ ਆ। ਇਹਨਾਂ ਦਾ ਬੌਸ ਆ ਲੇਬਰ ਵਾਲਿਆਂ ਦਾ। ਹੈਲੋ ਗਾਇਸ, ਕਿੱਦਾਂ
ਓਕੇ ਰਿਪੋਰਟਾਂ।
ਪਰੌਂਠੇ ਟਾਇਟ ਹੈ? ਕੰਮ ਸ਼ੁਰੂ ਕਰਨ ਤੇ ਪਹਿਲਾਂ ਬਾਈ ਇਹ ਬੰਦੇ ਪਰੌਂਠੇ ਖਾਂਦੇ, ਬਾਅਦ ਵਿੱਚ ਇਹਨਾਂ ਨੇ ਘੰਟਾ ਆਰਾਮ ਕਰਨਾ, ਫਿਰ ਮਾਲਕ ਨੂੰ ਕਹਿਣਾ ਵੀ ਸਰਦਾਰ ਜੀ ਚਾਏ ਚਾਹੀਏ, ਜਦ ਨੂੰ ਬਾਰਾਂ ਵੱਜ ਜਾਣੇ।
ਦੁਪਹਿਰਾ ਹੋ ਜਾਣਾ ਫਿਰ।
ਚਲੋ ਯਾਰ ਜਲਦੀ ਜਲਦੀ ਮੇਰਾ ਵੀਰ ਬਣ ਕੇ ਦੇ, ਨੌ ਵੱਜ ਗਏ, ਇਹਨਾਂ ਨਾਲ ਦੋ ਘੰਟੇ ਲਾ ਕੇ ਇਹਨਾਂ ਬਾਰਾਂ ਵਜਾ ਦੇਣੇ। ਇਹ ਟੈਂਕੀਆਂ ਵਾਸਤੇ ਬਣਾਉਣ ਲੱਗੇ ਆ। ਹੋ ਜਾਏਗਾ ਇਸੇ ਪੂਰਾ ਹੈ? ਹਾਂ
एक प्लास्टर हो जाएगा, फिर सब मजबूत हो जाएगा।
ਹਾਂ ਹਾਂ ਹਾਂ, ਉਹ ਤਾਂ ਹੈ ਨਾ, ਉਹ ਫਿਰ ਨੀਵਾਂ ਤਾਂ ਨਾ। ਇੱਧਰ ਬਣਿਆ ਬਾਥਰੂਮ। ਚਲਿਏ ਫਿਰ, ਕਰੀਏ ਹੇਠਾਂ ਨੂੰ ਸਮਾਨ। ਹੈਂ, ਇਹ ਲੱਗੇ ਕੰਧ ਨੂੰ ਪਲਸਤਰ ਕਰਨ, ਦੇਖਦੇ ਹਾਂ ਹੁਣ ਕੀ ਕਰਦੇ ਆ। ਉਹ ਤਾਂ ਬਣ ਗਿਆ ਆਪਣਾ ਟੈਂਕੀਆਂ ਰੱਖਣ ਵਾਲਾ। ਇਹ ਵੀ ਰੇਤਾ ਛਾਣ ਰਹੇ ਆ ਹੁਣ, ਇਹ ਕਹਿੰਦੇ ਰੇਤਾ ਛਾਣ ਕੇ ਲਾਉਣਾ, ਬਜਰੀ ਨਿਕਲ ਰਹੀ ਆ। ਆਹ ਵਾਲੀ ਬਜਰੀ ਕੱਢ ਰਹੀ ਰੇਤੇ ਤੋਂ, ਖਾਸੀ ਬਜਰੀ ਨਿਕਲ ਰਹੀ ਆ। ਇਹ ਕਰਤਾ ਸ਼ੁਰੂ ਪਲਸਤਰ।
ਇੱਧਰ ਵਾਲਾ ਤਾਂ ਪਲਾਸਟਰ ਹੋ ਗਿਆ, ਫਿਨਿਸ਼ਿੰਗ ਕਰਤੀ ਇਹ ਕੰਧ ਦੀ। ਬਾਕੀ ਆ ਬਾਥਰੂਮ 'ਚ ਤਾਂ ਹਾਲੇ ਪੈਪਾਂ ਪੈਣੀ ਹੈ ਤੇ ਉਹ ਸਾਹਮਣੇ ਵਾਲੀ ਕੰਧ ਨੂੰ ਲੱਗੇ ਹੋਏ ਆ। ਬਾਕੀ ਫਿਰ ਹੁਣ ਥੱਲੇ ਕਮਰਿਆਂ 'ਚ ਜਾਂਦੇ ਪਲਸਤਰ ਕਰਨ। ਬਾਕੀ ਆ ਸਾਫ ਸਫਾਈ ਕਰਾਉਂਦੇ ਤੇ ਆ ਸ਼ਾਮ ਨੂੰ ਦੇ ਨਹੀਂ, ਕੱਲ੍ਹ ਨੂੰ ਕੱਲ੍ਹ ਨੂੰ ਜਾਂ ਪਰਸੋਂ ਨੂੰ ਸ਼ੈੱਡ ਵੀ ਪਾਉਣਾ। ਨਾ ਨਾ ਆਹ ਬੱਲੀ ਇਹ ਉਹਦੀ ਆ ਜਿਹੜਾ ਲਾਲੇ ਦੀ ਆਹ ਛੋਟੀਆਂ ਬੱਲੀਆਂ ਦੀਆਂ ਇਹਦੀਆਂ ਇਹ। ਇਹ ਇੱਥੇ ਰੱਖ ਲਾ, ਜਿਹੜਾ ਉਹਦਾ ਸਮਾਨ ਛੋਟਾ ਪਰਾਂ ਰੱਖ ਦੂੰਗੇ। ਇਹਦਾ ਇੱਥੇ ਰੱਖ ਲਾ, ਉਹ ਰੱਖ ਲਾ ਜੀ। ਦੇਖੀ ਪਲਾਸਟਰ ਦੇ ਨਾਲ ਤੇ ਆਹ ਛੋਟੀਆਂ ਬੱਲੀਆਂ ਇਹਦੀਆਂ ਇਹ, ਦਸ ਆ ਨਾ ਇਹ। ਲਓ ਵੀ ਅੰਦਰ ਹੁਣ ਕਮਰੇ 'ਚ ਆ ਕੇ ਪਲਾਸਟਰ ਕਰਨ। ਇਹ ਨੇਰੂ ਲਾਤੇ ਆ ਇੱਥੇ, ਅੰਦਰ ਵਾਲੇ ਕਮਰੇ 'ਚ ਲੱਗੇ ਪਲਾਸਟਰ ਕਰਨ ਹੁਣ, ਕਿਉਂਕਿ ਕੰਮ ਜਲਦੀ ਜਲਦੀ ਖਤਮ ਕਰਨਾ ਹੁਣ। ਲੈ ਵੀ ਮਾਰ ਰਹੇ ਫਟਾਫਟ ਤੇ ਮਾੜਾ ਜਿਹਾ ਧੋ ਕੇ ਹਟਿਆ ਹੁਣ ਫਰਸ਼, ਹੁਣ ਥੋੜਾ ਚਿੱਟਾ ਨਿਕਲਿਆ, ਨਹੀਂ ਤਾਂ ਸੀਮਿੰਟ ਸੀਮਿੰਟ ਪਿਆ ਤਾ ਉਰੇ, ਪਰ ਹਾਲੇ ਵੀ ਰਹਿ ਗਿਆ। ਹਾਂ, ਇਹ ਤੇਜ਼ਾਬ ਨਾਲ ਲੰਘ ਜਾਣਾ ਹੈ ਨਾ, ਪਰ ਜਿਸ ਨੂੰ ਪੱਤੀ ਮਾਰ ਦਿਆ ਮੋਟੀ ਮੋਟੀ
ਆ ਮਾਰ ਲੱਗਿਆ ਬਾਈ ਮੈਂ ਉਰੀ ਉਹ ਮੈਂ ਕਾਲ ਕਰ ਲਵਾਂ ਥੋੜਾ ਜਿਹਾ ਟਾਇਲ ਵਾਲੇ ਨੂੰ।
ਮਾ
ਨਹੀਂ,
ਇਹਦਾ ਮੈਂ ਕਹਿੰਦਾ ਰਾਤ ਨੂੰ ਤੇਜ਼ਾਬ ਦੀ ਬੋਤਲ ਗੇੜ ਦਾਂਗੇ, ਸਵੇਰ ਤਾਂ ਉਗਲ ਜਾਣਾ ਨਾ।
ਹਾਂਜੀ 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 ਉਹ ਉੱਧਰ ਮੈਂ ਕਿਹਾ ਟਾਇਲ ਵਾਲਾ ਨੂੰ ਬੁਲਾ ਲਈ, ਅੱਗੇ ਠੇਕਾ ਦੇਣਾ ਜਿਹਨੂੰ ਆਪਾਂ ਨੇ।
ਹੂੰ ਚਲ ਆ ਤਾਂ ਹੋ ਜਾਣਾ ਹੁਣ ਸਾਫ। ਬਾਕੀ ਉਹ ਟਾਇਲ ਲੱਗ ਗਈ ਫਿਰ ਤਾਂ ਵਧੀਆ ਹੋ ਜਾਣਾ ਇਹਨਾਂ। ਕੰਮੇ ਸਾਲਾ ਮੁੱਕਦਾ ਨਹੀਂ ਹੈਗਾ ਬਾਈ। ਮੈਂ ਵੀ ਮੈਂ ਵੀ ਜਾਣ ਕੇ ਗਿਆ ਤਾਂ ਮੈਂ ਹਾਕ ਮਾਰੀ,
ਹੁਣ ਤਾਂ ਸਟਾਰਟ ਕਰੀਏ ਜੀ।
ਡੰਡਾ ਮਾਰਿਆ
ਮਾਰੇ ਦੋ ਮਾਰਦੇ।
ਮਾਰ ਆਦਾ ਉੱਪਰੋਂ ਕੱਢਦੀ ਜੀ ਨਾ ਫਿਰ। ਇਹ ਕਿਹੜਾ ਕਿਹੜਾ ਪੁਆਇੰਟ ਆ?
ਹੈ ਕਿਹੜਾ ਜੀ ਇਹ?
ਆਹ ਵਾਲਾ ਕਿਹੜਾ ਪੁਆਇੰਟ ਆ?
ਔਰ ਬਕਸਾ ਰਸੋਈ ਵਾਸਤੇ ਹੋ ਗਈ ਇਹ।
ਅੱਛਾ ਹਾਂ, ਅੱਛਾ ਉਹ ਵਾਸ਼ ਬੇਸਿਨ ਵਾਲਾ ਹੈ ਨਾ, ਉਹ ਚਿਮਨੀ ਵਾਲਾ,
ਹੈ
ਆਹ ਵਾਲਾ।
ਆ ਵਾਈਫਾਈ ਦਾ, ਉਹ ਬੱਲਬ ਦਾ, ਉਹ ਉਹਦਾ ਲੱਗਦਾ
ਅੱਛਾ ਵਾਈਫਾਈ ਦਾ ਤੂੰ ਵਾਈਫਾਈ ਤੇ ਸਿੱਧਾ ਹੀ ਲਾ ਦੇਣਾ ਤਾਂ ਉੱਥੇ ਸਿੱਧਾ ਹੀ।
ਹੈ। ਮੈਂ ਸੋਚਿਆ ਚੱਲ ਗੱਬੇ ਬੱਲਬ ਲਾ ਦੂੰਗਾ।
ਅੱਛਾ ਉਹਦੇ ਉੱਪਰ ਆ ਜਾਣਾ ਉਹਦੇ ਲਵਾਰੀ ਪਰ।
ਹੂੰ, ਮੈਂ ਉਹ ਵੀ ਸੋਚਿਆ ਮੈਂ ਵੀ।
ਉਹ ਬੀਮ ਆ ਵਿੱਚ ਬੀਮ ਹੈਂ ਵੀ
ਉਹ ਬਾਹਰ ਅੰਦਰ ਲੈ ਕੇ ਕਰੀਏ।
ਉਹ ਟੁਕੜਾ ਕਰ ਗਿਆ ਥੱਲੇ ਜੀ।
ਕਹਿੰਦਾ
ਪੈਪ ਦਾ ਜੀ, ਬਿਜਲੀ ਵਾਲਾ। ਇਹ ਆਪਾਂ ਨੇ ਲਾਉਣਾ ਇੱਥੇ ਜੀ।
ਅੱਛਾ, ਗੀਜ਼ਰ ਵਾਲੀ ਡੱਬੀ ਗੀਜ਼ਰ ਵਾਲੀ ਹੈ।
ਹਾਂ ਜੀ ਹਾਂ।
ਆ ਸਾਡਾ ਠੇਕੇਦਾਰ ਆ ਆ ਇਹਦੇ ਕੋਲ ਬੰਦੇ ਕੰਮ ਕਰਦੇ ਆ, ਹੈਰੀ ਤੇ ਗੱਗੀ ਠੇਕੇਦਾਰ। ਆ ਨਕਸ਼ੇ ਬਣਾ ਤੇ ਨਕਸ਼ੇ ਹੜੱਪਿਆ ਸੱਭਿਅਤਾ ਦੇ। ਉਹ ਕਟਿੰਗ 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 ਕਟਿੰਗ, ਹੜੱਪਿਆ ਸੱਭਿਅਤਾ।
ਹੁਣ ਪਤਾ ਵਾਲੀ ਖਬਰ ਹੀ ਚੱਲੀ ਜਾਂਦੀ ਆ,
ਭੂਸ਼ਣ ਨਾ, ਇਹਨੂੰ ਸਭ ਤੋਂ ਬੜਾ ਬੈਟਰ ਚਾਹੀਦਾ, ਐਡਾ ਬੜਾ ਬੈਟਰ।
ਖਬਰਾਂ ਚੱਲ ਰਹੀਆਂ। ਸਹੀ ਗੱਲ ਹੈ, ਖਬਰਾਂ ਬਹੁਤ ਸੁਣਦਾ ਮੁੰਡਾ।
ਜਿਸ ਜਿਸ ਹਿਸਾਬ ਨਾਲ ਵੀ ਰੋਟੀ ਖਾਣ ਖੜੇ ਆ ਅਸੀਂ ਕਪੂਰ ਵੈਸ਼ਨੂੰ ਢਾਬੇ ਤੇ, ਵੈਸ਼ਨੂੰ ਢਾਬੇ ਤੇ ਖਾਈਦੀ ਅੱਜ ਕੱਲ। ਨਹੀਂ ਸੱਚੀ ਗੱਲ ਹੈ, ਇਹਨੂੰ ਗਿਫਟ ਦਾ ਬੈਟਰੀ ਦੇਣਾ ਪੈਣਾ।
ਸਹੀ ਗੱਲ ਹੈ ਬਾਈ, ਖਬਰਾਂ ਸੁਣਦਾ ਮੁੰਡੇ ਨੇ ਸਪੈਸ਼ਲ ਫੋਨ ਰੱਖਿਆ ਵਾ ਬਟਨ ਵਾਲਾ, ਕਹਿੰਦਾ ਕਾਲ ਵਾਸਤੇ।
ਸਾਹਿਬ ਜੀ ਬੈਠੇ ਬਾਈ ਜੀ, ਬਾਈ ਜੀ, ਸਾਹਿਬ ਜੀ ਬੈਠੇ ਗੱਡੀ ਮਾ, ਮਾੜਾ ਜਿਹਾ ਪੁੱਛ ਲਓ ਕਿਆ ਕੁਛ ਲੈਣਾ ਜੀ।
ਹੈਂ?
ਗੱਡੀ ਸਟਾਰਟ ਕਰੀਏ ਸਭ ਵਾਸਤੇ, ਅਸੀਂ ਬਾਹਰ ਖੜੇ ਆ।
ਨਹੀਂ ਨਹੀਂ, ਇਹਦਾ ਕਿਆ ਨਾਮ, ਇਹਦਾ ਕਿਆ ਨਾਮ ਪਤਾ ਸੀ?
ਹੈ
ਗੁਰਸੇਵ ਸਿੰਘ।
ਗੱਗੀ ਗੋਇਲ, ਗੱਗੀ ਗੋਇਲ, ਗੱਗੀ ਗੋਇਲ ਸਾਹਿਬ,
ਗੱਡੀ ਕੋ ਕਾਇਲ
ਕਾਇਲ ਹੈ ਜੀ ਉਹ ਗੋਏ ਲੈ ਫੜੀ ਗਏ।
ਸ਼ਰਮਾ ਜੀ।
ਇਹ ਬਲੈਰੋ ਦੇ ਅੰਦਰ ਦੇਖ ਆਹਾ ਖਬਰਾਂ ਸੁਣਦੇ ਹੋਏ ਕਹਿੰਦੇ ਏਬੀਪੀ ਨਿਊਜ਼ ਤੇ ਸਾਡੇ ਭੂਸ਼ਣ ਜੱਟ।
ਚਲੋ ਬਣਾਓ ਯਾਰ। Okay okay.
Okay
ਇਹਨਾਂ ਨੇ ਚਗਾਠ ਟੇਢੀ ਲਾਤੀ ਸਾਲੀ, ਹੁਣ ਸੱਟਾਂ ਮਾਰੀ ਜਾਂਦੇ ਦੱਸ। ਹੈਂ ਹੈਂ
ਹੋ ਗਿਆ।
ਆਹ ਤਾਂ ਹੁਣ ਕੱਢਣ ਲੱਗੇ ਵਿੱਚ ਝਿੜੀਆਂ ਬਾਹਰ ਵਾਲੀ ਕੰਧ ਚੋਂ।
ਹਾਂਜੀ ਗਾਇਸ,
ਇਹ ਤਾਂ ਬਾਈ ਸਾਰੀ ਖਾਲੀ ਹੋਣੀ ਆ, ਇਹ ਪਤਾ ਨਹੀਂ ਕਿਆ ਕਰੀ ਜਾਂਦੇ ਆ ਯਾਰ।
ਹਾਂਜੀ ਚਗਾਠ ਬਿੰਗੀ ਕਰਤੀ ਤਰੀ ਆ ਇਹ
ਉਹ ਯਾਰ ਬਲੇਡ ਦੀ ਹੈ, ਬਲੇਡ ਕਿੱਥੇ ਆ ਯਾਰ? ਕਟਰ ਨਾਲ ਵੱਢ ਲੋ।
ਲੇਟ ਹੈ ਜੀ। ਕੀ ਕੀ ਕਰ ਰਿਹਾ ਤੂੰ?
ਆ ਦੇ ਕਿਆ ਯਾਰ, ਸਾਰਾ ਸਮਾਨ ਹੋਣ ਦੇ ਬਾਵਜੂਦ ਵੀ ਨਾ।
ਚਲੋ ਮੈਂ ਠੀਕ ਆ।
ਨਾ ਬਈ ਆਹ ਟੈਂਕੀਆਂ ਦਾ ਬਣਾਇਆ ਸੀ ਚੌਂਤਰਾ, ਇੱਥੇ ਚਾਰੇ ਟੈਂਕੀਆਂ ਰੱਖਣੀਆਂ, ਦੋ ਤਾਂ ਆ ਪਈਆਂ ਏ। ਸੀਮਿੰਟ ਆ ਗਿਆ, ਹੁਣ ਘੋਲ ਪਾ ਕੇ ਬਣਾਉਣਾ।
ਕੋਠੀ ਵਾਸਤੇ ਜੀ, ਫੱਟੇ ਵਾਲੀ ਫੱਟੇ ਵਾਲੀ।
ਦੇਖਦੇ ਹੁਣ ਘੋਲ ਪਾਉਂਦੇ ਆ। ਲੈ ਵੀ ਹਨੇਰਾ ਹੋ ਗਿਆ, ਪਰ ਇਹ ਕਹਿੰਦੇ ਖਤਮ ਕਰਕੇ ਹੀ ਜਾਉਂਗੇ, ਫਿਰ ਓਵਰ ਟਾਈਮ ਲਾ ਰਹੇ ਆ। ਚੱਲ ਖਤਮ ਹੋ ਜਾਊਗਾ। ਲਾਈਟਾਂ ਤਾਂ ਭਲਾ ਆਪਣੇ ਕੋਲ ਹੈਗੀਆਂ ਸੂਰਜ ਵਾਲੀਆਂ। ਹਾਏ ਹਾਏ ਹਾਏ, ਥੱਕ ਜਾਈਆ ਰੋਜ਼ ਯਾਰ। ਚਲ ਆਇਆ ਹੁਣ ਉਰੇ ਵਿਹਲਾ ਜਿਹਾ ਹੋ ਜਾਊਗਾ, ਕੱਲ੍ਹ ਨੂੰ ਫਿਰ ਬਜਰੀ, ਲਾਲ ਬਜਰੀ ਮੰਗਵਾ ਕੇ ਤੇ ਸਾਰਾ ਕਰਕੇ ਮੈਂ ਟੈਂਕੀਆਂ ਟੂੰਕੀਆਂ ਰੱਖੀਏ ਸਾਰੀਆਂ। ਇੱਧਰੋਂ ਪੱਟਤੀ ਇੱਕ ਤੇ ਉੱਧਰ ਰੱਖਤੀਆਂ ਤਿੰਨ। ਹੁਣ ਪਾਈਪਾਂ ਲਾ ਰਹੇ ਆ, ਦੇਖਦੇ ਕਿਹੜਾ ਹਿਸਾਬ ਕਿਤਾਬ ਆ। ਬਾਕੀ ਫਾਈਨਲ ਫਾਈਨਲ ਤੇ ਪਤਾ ਲੱਗੂਗਾ ਕਿਹੜੀ ਕਿਹੜੀ ਲਾਈਨ ਕਿੱਧਰੋਂ ਜਾਂਦੀ ਆ। ਖਬਰਾਂ ਚੱਲ ਰਹੀਆਂ ਮੇਰੇ ਖਿਆਲ 'ਚ। ਤੇ ਆ ਬਾਲ ਟੁੱਲੂ ਪੰਪ ਦਾ ਲਾਇਆ, ਬਾਕੀ ਤਾਂ ਫਾਈਨਲ ਤੇ ਹੀ ਪਤਾ ਲੱਗੂਗਾ। ਚਾਰੇ ਟੈਂਕੀਆਂ ਇੱਥੇ ਰੱਖ ਕੇ ਕਿਆ ਹਿਸਾਬ ਕਿਤਾਬ ਆ। ਕਿਤੇ ਨਹੀਂ ਜਾ ਹੋਇਆ, ਬਸ ਕੰਮ ਕਾਰ ਕੰਮ ਕਾਰ ਕੰਮ ਕਾਰ। ਕਿਆ ਪੱਟਦੀਆਂ ਇੱਥੋਂ। ਆਹ ਦੇਖਣ ਨੂੰ ਥੋੜਾ ਜਿਹਾ ਲੱਗਦਾ ਤਾਂ ਇੰਨਾ ਮਲਬਾ ਨਿਕਲ ਗਿਆ, ਇੰਨਾ ਮਲਬਾ ਦੇਖਣ ਨੂੰ ਇਹ ਲੱਗ ਨਹੀਂ ਲੱਗਦਾ ਉਰੇ ਵਾਲੇ ਨਾ ਗੋਲੇ ਜਿਹੇ ਬਣੇ ਵੇ। ਇਹਦੇ ਟੈਂਕੀਆਂ ਚੱਕ ਕੇ ਉਹ ਰੱਖਦੀਆਂ ਚਾਰ।
ਕਿੱਥੇ ਆ ਗਿਆ?
ਹੋ ਹੋ ਹੋ, ਧਿਆਨ ਨਾਲ ਧਿਆਨ ਨਾਲ, ਕਿਤੇ ਉਹੀ ਕੰਮ ਨਾ ਹੋ ਜਾਵੇ।
ਖਾਲੀ ਕਰਾਇਆ ਜੀ।
ਹੈ ਉਹ ਗੱਗੀ ਆਲਾ ਕਰ ਖਾਲੀ ਯਾਰ, ਉਹਦੇ ਛੈਣੀ ਲਿਆ, ਛੈਣੀ।
ਇਹਦੇ ਨਾਲ ਕਿੱਥੇ ਨਹੀਂ ਜੀ।
ਹਾਂ ਛੈਣੀ ਚੱਕ ਲਿਆ। ਇਹਦਾ ਇੱਕ ਪੈਪ ਡਿਊਟੀਆਂ ਨੂੰ ਜਾ ਰਹੀ ਆ, ਇੱਕ ਜਾ ਰਹੀ ਥੱਲੇ ਬਾਥਰੂਮ ਨੂੰ, ਇਹ ਵਾਲੀ ਮੈਨੂੰ ਲੱਗਦਾ। ਇੱਕ ਬਾਥਰੂਮ ਨੂੰ ਜਾ ਰਹੀ ਹੈ, ਇੱਕ ਇੱਧਰ ਨੂੰ ਜਾ ਰਹੀ ਮੈਨੂੰ ਲੱਗਦਾ।
ਆਹ ਬੰਨੇ ਯਾਰ।
ਲੈਂਟਰ ਵਾਲੀਆਂ ਪੈਂਪਾਂ ਦਾ ਇੰਨਾ ਦੁਖੀ ਕਰਿਆ ਨਾ। ਇੱਕ ਇਹ ਵੀ ਸੋਲੂਸ਼ਨ ਲਾਈ ਹੋਣੀ ਅੱਗੇ, ਹੈਂ
ਨਾ ਉੱਪਰ ਰੱਖਣੀ ਹੋਗੀ।
ਕਿਆ ਪਤਾ ਸੋਲੂਸ਼ਨ ਲਾਤਾ ਹੋਵਾ। ਤਾਂ ਹੋ ਗਿਆ ਵੜਦਿਆਂ ਨੂੰ, ਹਲ ਤੱਕ ਨਹੀਂ ਵੱਢਿਆ। ਕਿੰਨਾ ਕੱਢਣਾ ਇਹਦੀ ਹੋਰ?
ਬਸ ਜੀ ਆਹੀ ਕੱਢ ਦੇਣੀ, ਆਹੀ ਕੱਢਣੀ ਹੈ।
ਹੈਂ ਮੈਂ ਤਾਂ ਪਲੰਬਰ ਨਾਲ, ਜਿਹੜਾ ਪੁਰਾਣੇ ਪਲੰਬਰ ਨਾਲ ਕੰਮ ਕਰਿਆ, ਜਮੀ ਬੇਕਾਰ ਕਰਿਆ ਹੋਇਆ, ਜਮੀ ਬੇਕਾਰ। ਉੱਪਰੇ ਰੱਖੀਆਂ ਪੈਪਾਂ ਸਾਲੇ ਨਾਲ।
ਜੇ ਇੱਧਰ ਨੂੰ ਘੁਮਾਉਣ ਦਾ ਦੋਹੇ ਆਪਾਂ ਦੇ ਇੱਧਰ ਸਾਈਡ ਨੂੰ ਹੈ ਤੱਕਾਂ
ਨਹੀਂ, ਇੱਥੇ ਸਾਈਡ ਨਹੀਂ ਜਾਣਾ। ਨਹੀਂ, ਖੜ ਜਾ। ਬਸ।
ਬਸ
ਹਾਂ, ਛੱਡ ਛੱਡ। ਬਸ।
ਟੇਢਾ ਨਹੀਂ ਹੋ ਗਿਆ ਪੈ
ਨਹੀਂ ਨਹੀਂ, ਥੋੜਾ ਜਿਹਾ ਬੈਂਡ ਤਾਂ ਹੋ ਜਾਊ, ਕੋਈ ਚੱਕਰ ਨਹੀਂ।
ਇਹ ਆ ਪੇਪਾ ਪਾ ਦੀ ਆਪਾਂ। ਹਾਂ, ਪਹਿਲੇ ਥੋੜੀ ਦੇ ਗੱਗੀ ਨੂੰ ਥੋੜੀ ਦੇਖਿਓ, ਕੋਈ ਲੀਕੇਜ ਤਾਂ ਨਹੀਂ ਹੈਗੀ। ਉਹ ਇੱਕ ਲੀਕ ਕਰਦਾ, ਉੱਧਰ ਪਾਣੀ ਖੜਾ। ਪਾਈਪਾਂ ਹੀ ਬਈ ਬਹੁਤ ਹੈਗੀਆਂ। ਗੱਗੀ, ਇੱਕ ਤਰ੍ਹਾਂ ਦਾ ਬੈਂਡ ਦਾ ਉਹੀ ਲੀਕ ਕਰਦਾ, ਇੱਧਰ ਲੀਕ ਕਰਦੀ ਆ ਦੋ ਤਿੰਨ। ਆਹ ਲੀਕ ਕਰਦਾ,
ਤੇਰਾ ਪੈਡ ਲੀਕ ਕਰਦਾ।
ਆਹ ਨਹੀਂ ਕਰਦਾ, ਆਹੀ ਲੀਕ ਕਰਦਾ।
ਇਹ ਉਹ ਤੂੰ ਲੈਂਦਾ ਤਾਂ ਨਹੀਂ ਹੈਗੀ।
ਇਹ ਬਜਰੀ ਪਾਉਣ ਲੱਗੇ ਹੋਏ ਲਾਲ ਉੱਪਰਲੀ ਸਾਈਡ, ਬਜਰੀ ਪਾ ਕੇ ਲਾ ਦਈਏ ਟਾਈਲਾਂ, ਕੱਚਾ ਪੱਕਾ ਫਰਸ਼ ਕਰਕੇ, ਤੇ ਉੱਪਰ ਵਾਲਾ ਨਿਬੜ ਜੂਗਾ। ਤੇ ਅੱਜ ਦੇਖਦੇ ਸ਼ੈੱਡ ਦਾ ਸਮਾਨ ਲੈ ਕੇ ਆਉਂਦਾ ਤੇ ਸ਼ੈੱਡ ਵੀ ਪਾ ਦਈਏ ਚਾਦਰਾਂ, ਫਿਰ ਉੱਪਰ ਵਾਲਾ ਨਿਬੜ ਜੂਗਾ। ਥੱਲੇ ਵਾਲਾ ਕੱਲ੍ਹ ਨੂੰ ਲੈਂਟਰ ਖੋਲ ਕੇ ਪਲਾਸਟਰ ਕਰਾ ਕੇ ਦੋ ਚਾਰ ਦਿਨ ਵਿੱਚ ਪੇਂਟ ਪੂੰਟ ਕਰਾ ਕੇ ਚੜਾਈਏ ਕਿਰਾਏ ਤੇ। ਕਹਿੰਦੇ ਥੱਲੇ ਚੱਕਦੇ ਬਜਰੀ ਪੂਰੀ ਪੈ ਜਾਣੀ ਬਜਰੀ ਵੀ। ਸ਼ਟਰ ਹੀ ਖੋਲਣ ਲੱਗੇ ਹੋਏ ਅੱਜ।
हो गए ठीक है, वो पिछला मारदा मारा ही कहीं नहीं।
हैं, बताओ बताएं।
अपना
नहीं नहीं, ये फट्टा लंबा है कि छोटा है? वो वाला छोटा है।
ओ भैया, भैया हमारा हो रहा है, दो मिनट से ज्यादा नहीं लगेगा आपको, ये डायरेक्ट अभी आगे बढ़ाओ, नहीं बढ़ाओ ना।
ਐਰੀ ਫੜੀਆਂ ਕੇ ਇੱਧਰ ਫੱਟਾ
उठाओ वहाँ से।
ਖਿੱਚ ਲਓ, ਬਸ ਆ ਜਾਏਗਾ। ਇੱਧਰ ਫੱਟਾ ਫੜ ਲੈ ਇੱਧਰ, ਇੱਧਰ ਆ ਜਾ, ਇੱਧਰ ਇੱਧਰ ਆ ਕੇ ਫੜ, ਇੱਧਰ ਆ ਕੇ ਕਰਦੇ ਸਪਲਾਈ। ਮਾਰ ਨੂੰ ਹਾਕ ਜੱਸੇ ਨੂੰ।
ये शाकिर वाला निकाल रहा है। हाँ, ऐसे ऐसे। इसमें सेफ्टी है, इसने समझ रहे हैं मेरी बात? अभी संभाल रखे ना बीच वाले में। चलो, आप अपने आइडिया से करते हो। निकल गए, ਹੁਣ हो गया टी टाइम, चाय का टाइम हो गया, चाय का टाइम। आ जाओ जी, आ जाओ।
ਆ ਜਾ ਬਾਈ, ਉੱਪਰ ਆ ਜਾ ਜੀ।
ਚਾਹ ਬਣਾ ਲਈ ਦੂਧ ਵਾਲੀ। ਇਹ ਬਣਾਈ ਕੀ ਨਾ ਮਿਸਟਰ ਲੰਗਰੀ ਲੜਿਆਲੇ ਵਾਲੇ। ਓਕੇ।
ਇੱਕ ਕੱਢੀ ਉਹਨੇ, ਦੂਈ ਫਸਾਤੀ।
ਹੈਂ?
ਇੱਕ ਕੱਢੀ ਉਹਨੇ, ਮੈਂ ਦੂਈ ਫਸਾਤੀ।
ਨਹੀਂ ਨਹੀਂ, ਉਹ ਤਾਂ ਕੱਢ ਲਈ ਦੇ।
ਪਕੜੋ, ਪਕੜੋ, ਪਕੜੋ ਸਰਦਾਰ ਜੀ, ਪਕੜੋ, ਜਲਦੀ ਪਕੜੋ। ਬਾਬਾ ਉਧਰ ਉਧਰ ਤੇ ਨਾ, ਇੱਧਰ ਤੋਂ ਸੜਕ ਪਰ ਭਗਾ ਕੇ ਹੀ ਮਾਰਨੀ ਆਪਾਂ ਗਾਰਡਰ ਗੂਡਰ ਸਾਰੇ। ਫਿਰ ਉਹਦਾ ਗਾਣਾ ਲਾ ਦੇਣਾ, ਜੈ ਹੂ ਬਾਹੂਬਲੀ। ਇੱਧਰ ਤਾਂ ਹੋ ਗਿਆ, ਹੁਣ ਕਮਰਿਆਂ ਦਾ ਲਾ ਦਈਏ। ਹੌਲੀ ਹੌਲੀ ਲੱਗੇ ਗਾਰਡਰ ਖਾਲੀ ਕਰਨੀ ਹੈ। ਹੈਂ, ਜਮਾਤ ਕਰਾ ਦੀ ਤੁਹਾਡੀ? ਐ ਮਿੰਟੋ ਮਿੰਟ ਲਾ।
ਬੰਦੇ ਕਹਿੰਦੇ ਸਪੈਸ਼ਲ ਬੁਲਾਈ। ਦੇਖੋ ਗਾਡਰ ਪਾਰ ਮਸ਼ੀਨ।
ਉਤਰ ਗਿਆ। ਲਓ ਵੀ ਲੱਗੇ ਯਾਰ ਕੱਚਾ ਪੱਕਾ ਫਰਸ਼ ਪਾਉਣ। ਸ਼ਾਮ ਦੇ ਹੋ ਗਏ ਸੱਤ ਵੱਜ ਗਏ। ਅਸ਼ੋਕ ਜੀ चले अभी हैं? फिर कल को ये अशोक ही आएगा आपके साथ हैं?
ला लीजिए।
क्या याद आएगा? नहीं, पूछ रहा हूँ आपसे। हैं?
भाई।
ਗਾੜੀ ਦਾ ਪਲਾਈ ਜ਼ਿਆਦਾ ਹੋ ਗਈ।
बता दो ना यार। हाँ, उससे पूछोगे? ठीक है। फिर अशोक, तेरा नंबर तो होगा, जशन को नंबर दे देना है ना? नंबर नहीं है?
ਮੈਂ ਇਹਨੂੰ ਉਹੀ ਕਹਿ ਦਿੰਦੇ ਆ, ਫਿਰ ਉਧਰ ਯਾਦ ਵੀ ਨਾ ਆਵੇ, ਫਿਰ ਏਦਾਂ ਵੀ ਔਖਾ ਹੋ ਜਾਣਾ।
तो वही तो पूछ रहा मैं मिस्त्री ਨੂੰ।
ਮੈਂ ਮਿਸਤਰੀ ਯਾਦ ਵੀ ਇਹਨੇ ਸ਼ੌਕੀ ਕਹਿ ਦੇ। ਚਲੋ ਜੀ। ਹਾਂਜੀ। ਕਿਸ ਓਵਰ ਟਾਈਮ ਦੇ ਸੌ ਸੱਤ ਸੌ ਦੇ।
हाँ, कितना हो गया? ਇੱਕ ਘੰਟਾ ਦੇ ਦੋ ਸੌ। ਅਸੀਂ ਪਾਇਆ ਹੁਣ ਕੱਚਾ ਪੱਕਾ ਫਰਸ਼ ਤੇ ਗੱਗੀ ਲੱਗਿਆ ਲੱਗਿਆ ਪਾਰਟੀ ਕਰਨ। ਮੀਟ ਲੈ, ਕਾਹਦਾ ਮੀਟ ਲੈ ਗਈ? ਕਿੱਥੇ ਆ ਮੀਟ?
ਮੁਰਗੇ ਦਾ ਮਿੰਟ ਹੈ ਜੀ।
ਦਿਖਾ ਦਾ ਵੀ ਕਿੱਥੇ ਆ।
ਲੋ ਗਾਇਸ, ਮੁਰਗੇ ਦਾ ਕਿੰਨਾ ਲਿਆ?
ਡੇਢ ਕਿਲੋ ਜੀ।
ਡੇਢ ਕਿਲੋ। ਤੇ ਹੁਣ ਪਿਆਜ਼ ਕਿਆ ਕਿਆ ਪਾਉਂਗਾ ਹੁਣ ਇਹ 'ਚ?
ਪਿਆਜ਼ ਲੈ ਹੈ?
ਕਿਆ ਕਿਆ ਪਾਉਂਗਾ?
ਹਾਂ, ਪਿਆਜ਼ ਹੈ ਜੀ, ਟਮਾਟਰ ਹੈ ਜੀ।
ਹੂੰ ਲਸਣ ਵੀ ਲਿਆ?
ਤੇ ਲਸਣ ਲਸਣ ਪੇਸਟ ਲਿਆ ਜੀ।
ਪੇਸਟ, ਲਸਣ, ਅਦਰਕ।
ਉਹ ਵੀ ਪੇਸਟ ਲਿਆ ਜੀ।
ਚੱਲ ਵੀ ਹੁਣ ਬਣਾ ਕੇ ਦਿਖਾਉਂਦੇ, ਕਹਿੰਦਾ ਅੱਜ ਖਿਲਾਉਂਗਾ ਤੁਹਾਨੂੰ ਵੀ ਕਿੱਦਾਂ ਦਾ ਬਣਦਾ। ਬਈ ਹੁਣ ਸ਼ਾਮ ਨੂੰ ਸਾਢੇ ਸਾਢੇ ਅੱਠ ਹੋ ਗਏ, ਤਕਰੀਬਨ ਸਾਢੇ ਅੱਠ ਹੋ ਗਏ।
ਹੈ।
ਤੇ ਹੁਣ ਸਾਡਾ ਪ੍ਰੋਗਰਾਮ ਤਾਂ ਪਹਿਲਾਂ ਹੋਟਲ 'ਚ ਰੋਟੀ ਖਾਣ ਦਾ, ਪਰ ਅਸੀਂ ਕਿਹਾ ਇੱਥੇ ਆਪਣੀ ਫੀਲਿੰਗ ਲਈਏ ਕੈਂਪਿੰਗ ਵਾਲੀ, ਕਿਉਂਕਿ ਕੈਂਪਿੰਗ ਦਾ ਜਾ ਨਹੀਂ ਹੋਇਆ। ਹੁਣ ਇੱਥੇ ਹੀ ਅੱਜ ਚਿਕਨ ਬਣ ਰਿਹਾ। ਆਹ ਗੈਸ ਪਿਆ, ਇਗਨੋਰ ਕਰੇ, ਬੜਾ ਗੰਦਾ ਨਵਾਂ ਲਿਆ ਤਾ ਇਹ ਵੀਹ ਦਿਨ ਪਹਿਲਾਂ, ਚਾਹ ਬਾਲ ਬਾਲ ਕੇ ਗੰਦਾ ਕਰਦੇ ਆ ਨਾ। ਤੇ ਆਹ ਮੁੰਡਾ ਆਪਣਾ ਰਹਿੰਦਾ ਹੈ ਚਾਰ ਨੰਬਰ, ਯਸ਼। ਯਸ਼ ਹੈ ਨਾ? ਯਸ਼, कौन सी क्लास, कक्षा में पढ़ते हो?
ਹਾਂਜੀ। मैं कक्षा
नहीं, कक्षा ही हो गई बड़ी भी।
थर्ड ईयर में हूँ।
थर्ड ईयर में हो। क्या कर रहे हो?
इंजीनियरिंग।
हाँ, इंजीनियर। कौन सी?
B Tech C S.
हाँ, बी टेक। बढ़िया है, बढ़िया यार। हमारे पास ਸਾਡੇ ਕੋਲ ਵੀ ਬਾਈ ਟਾਈਮ ਨਹੀਂ ਲੱਗਿਆ ਹੈਗਾ, ਕਿਉਂਕਿ ਇੱਥੇ ਉਹ ਕੱਚਾ ਪੱਕਾ ਫਰਸ਼ ਪਵਾਇਆ ਤਾਂ ਮਿਸਤਰੀ ਵਿਚਾਰੇ ਹੁਣੀ ਗਏ, ਅੱਧਾ ਘੰਟਾ ਹੋਇਆ।
ਮੈਂ ਕਿਹਾ ਬਲੌਗ ਬਲੂਗ ਦਾ ਪਾ ਦੋ ਇੰਦਾ ਬਣਾ ਕੇ ਰੱਖੇ।
ਤੇ ਰੋਟੀ ਦਾ ਰੋਟੀ ਦਾ ਜੁਗਾੜ ਅਸੀਂ ਅੱਜ ਛੱਤ ਪਰੇ ਕਰਦੇ ਆਂ ਉਰੇ ਤੇ ਰੋਟੀ ਬਣਾਉਂਦੇ। ਹੋਰ ਵੀ ਇੱਕ ਦੋ ਯਾਰ ਦੋਸਤ ਆਉਣ ਵਾਲੇ ਆ, ਦੇਖਦੇ ਆਂ।
ਜ਼ਿਆਦਾ ਪਾ ਦੇ ਬਨਵਾਰੀ।
ਉਹ ਯਾਰ ਇਹ ਕਿੰਨਾ ਪਹਿਲ?
नमक ज्यादा
ਹਾਂ, ਪਹਿਲੇ ਵੀ ਡਾਲਾ। ਅੱਛਾ।
पहले डाला था, थोड़ा सा डाला था।
बाबूजी, पहले उसको चेक दिखाओ, नमक बहुत डाले हो। अच्छा, कोई नहीं, और कम कर देता हूँ।
ਨਾ ਇੰਨਾ ਉਹ ਸਾਲੇ ਮਕ ਪਾ ਦਿਆ।
चेक कर।
ਆ ਲੈ, ਆ ਕੀ ਹੋ ਗਿਆ?
ਉਹ ਦੇਖ, ਇਹ ਨਾ ਇਹ ਨਾ ਪਾਈ ਜਾਵੇ ਜਿੱਦਾਂ ਵੀਡੀਓ ਚ ਹੁੰਦਾ।
चेक कर लो। हाँ, नमक मैं देख लिया था ना, मैं देखा।
ਚੈੱਕ ਕਰੋ ਬਈ, ਚੈੱਕ ਕਰੋ, ਸਾਰੇ ਜਣੇ ਚੈੱਕ ਕਰੋ।
ਹਾਂਜੀ ਗਾਇਸ। कहानी खराब।
ਨਹੀਂ, ਇਹ ਚੀਨੀ ਦਾ ਜਿਹੜੀ ਭਾਜੀ ਉਹ ਚੀਨੀ ਲਿਆਉਂਦੇ ਆ, ਉਹ ਚੀਨੀ ਚੀਨੀ ਹੁੰਦੀ, मीठा नहीं होता आपकी चीनी में।
मीठा नहीं है।
आधा किलो ले आते हैं ना, दो वक्त भी चाय बनती है आधा किलो में। आप कौन सा नशा करते हो, आपके मीठे में चीठा नहीं होता?
चांदी नहीं होती आपके मीठे में, चांदी नहीं होती।
मैं ब्रांडेड चीनी भेज देता हूँ, जो ब्रांडेड चीनी जरिया रहेगा।
ਤਰੀ ਲਾਉਣੀ ਹੈ।
चेक करो भाई, चिकन देखो।
ਪੂਰਾ ਪੰਜਾਬੀ ਚਿਕਨ ਹੈ ਨਾ, ਪੂਰਾ ਦੇਸੀ ਜਿਹੜਾ ਘਰ ਦਾ ਹੁੰਦਾ ਨਾ ਉਹ।
अभी तरी लगाई नहीं हमारी?
नहीं नहीं, अभी नहीं लगाई ना।
कुछ भी लगाया। इसका कलर तो बहुत हो गया ना, बेटर हो गया। कल लगा दो, भाप ना निकले बाहर, पता ना चले मुर्गा बना का बकरा बना। ढक्कन लगा दिया, अभी दस मिनट बाद खोलेंगे।
ਉਹਦਾ ਨਾ ਮੱਛੀ ਕੱਟ ਰਿਹਾ ਬੱਕਰਾ ਬਣਾ ਕੇ।
ਉਹ ਮੀਟ ਕੋਲ ਜ਼ੂਮ ਕਰਿਓ।
ਹਲਕੀ ਤਰੀ ਲਾ ਲਓ। ਤਰੀ ਨਾ ਮਾੜਾ ਮਾੜਾ
ਸਾਰਾ ਪਿੰਡ ਮਿੱਤਰਾਂ ਦਾ।
ਓਏ ਬੜਾ
ਚਾਰ ਚੌਦਾਂ।
ਇੱਕ ਮਿੰਟ, ਮੇਰੀ ਗੱਲ ਸੁਣ,
यार एक दो रोटी
ਮੇਰੀ ਗੱਲ ਸੁਣ ਯਾਰ। ਚਾਰ ਚੌਕੇ ਸੋਲਾਂ, ਦੋ ਜਸ਼ਨ ਦੀਆਂ।
इतना बंदे तो खा लेगा और क्या क्या।
भाई, हम जब घर पे रोटी खाते हैं ना, मंगवाते हैं, ये ना दो मेरी हैं, हम चार ही तो हैं, इसने छह नहीं बोलता। ये पता क्या बोलता? चार।
कितने बंदे हो? तीस पैंतीस रोटी चाहिए।
नहीं नहीं, बढ़ जाएगी।
है ना?
आपने कितनी खानी?
मैं तो एक दो।
चार चौके सोलह दो ही दी।
शर्म है कोई बात।
भाजी, ये क्या कर दी?
ओ महाराज, इतना डाल दिया ना।
ओ क्या यार।
डाल दो आप।
हाँ, मैं इतना कहाँ खाऊंगा मैं।
लाया कोई नहीं, उसमें डाल लो, कोई दिक्कत नहीं है।
चलो यार, खाओ, उठाते हैं और प्लेट में। ओ गग्गी कितने है? गग्गी, गग्गी।
पानी
ਵੀ ਕਰਕੇ।
ਗੈਰ ਹਾਜ਼ਰੀ ਚ ਗਾਉਣ ਲੱਗੇ।
ਆਖਦੀ ਪਰੌਣਾ ਥੋੜੇ ਆ ਗਿਆ।